ਸਾਡੇ ਕੋ ਸਜਣਾ ਬਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨ ਹੁਣ ਬਹੁਤ ਸਾਰੇ ਗੱਲਾਂ ਲੋਕ ਕਰਦੇ ਨੇ ਕਿ ਜੀ ਅਸੀਂ ਵੀ ਸੇਖਾਂ ਦੁਨੀਆਂ ਪਾਰਟੀਆਂ 'ਚ ਭਾਵੇਂ ਬੈਠੇ ਆ ਅਸੀਂ ਵੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ ਅਕਾਲ ਤਖਤ ਸਾਹਿਬ ਦੇ ਨਾਂ ਲੈ ਕੇ ਇਹ ਭਰਤੀ ਆਪਣੀ ਕਿਵੇਂ ਕਰਦੇ ਨੇ ਜੀ ਇਹ ਅਕਾਲ ਤਖਤ ਸਾਹਿਬ ਦੇ ਨਾਂ ਦੀ ਦੁਰਵਰਤੋਂ ਕਰਦੇ ਨੇ ਇੱਥੋਂ ਤੱਕ ਸ਼ਬਦ ਬੋਲਦੇ ਨੇ ਪਰ ਮੈਂ ਕਹਿਣਾ ਚਾਹੁੰਦਾ ਨੇ ਸਜਣਾ ਨੂੰ ਤੁਸੀਂ ਇਤਿਹਾਸ ਨਹੀਂ ਜਾਣਦੇ ਸ਼੍ਰੋਮਣੀ ਅਕਾਲੀ ਦਲ ਦੀ ਸਾਜਣਾ ਉਹਦੀ ਹੋਂਦ ਕਿੱਥੋਂ ਬਣੀ 1920 ਵਿੱਚ ਜਿਵੇਂ ਹੁਣ ਹਾਲਾਤ ਬਣੇ ਨੇ ਪੰਜਾਬ ਦੇ ਉਸ ਤੋਂ ਪਹਿਲਾਂ ਇਹ ਹਾਲਾਤ ਬਣ ਚੁੱਕੇ ਸੀ ਗੁਰੂ ਘਰਾਂ ਦੇ ਵਿੱਚ ਜਿੱਥੇ ਕੁਕਰਮ ਹੋ ਰਿਆ ਸੀ ਮਰਿਆਦਾ ਨਹੀਂ ਸੀ ਚੱਲਦੀ ਮਹੰਤਾਂ ਦੇ ਕਬਜ਼ੇ ਸੀ ਮਨਮਾਨੀਆਂ ਹੋ ਰਹੀਆਂ ਸੀ ਔਰ ਕਹ ਲਈਏ ਜਾਤੀਆਂ ਜਾਤੀ ਜ਼ਗੀਰਾਂ ਬਣਾ ਲੀਆਂ ਸੀ ਉਹਨਾਂ ਨੂੰ ਲਾਂਭੇ ਕਰਨਾ ਸੀ ਉਹਦੇ ਲਈ ਜ਼ਰੂਰੀ ਸੀ ਕਿ ਬਹੁਤ ਸਾਡੇ ਬਜ਼ੁਰਗ ਸਿਆਣੇ ਉਸ ਸਮੇਂ ਦੇ ਸ੍ਰੀ ਅਕਾਲ ਤਾ ਸਭ ਦੇ ਸਿਰ ਜੋੜ ਕੇ ਬੈਠੇ ਫੈਸਲਾ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਬਣਾਈਏ ਨਾਮਜਦ ਹੋ ਗਈ ਔਰ ਉਸ ਸਮੇਂ ਦੇ ਮਹੰਤਾਂ ਨੂੰ ਗੁਰਦੁਆਰਿਆਂ ਦੇ ਗੁਰਦਰ ਸਹਿਬਾਨਾਂ ਤੋਂ ਇਥੋਂ ਸੇਵਾ ਮੁਕਤੇ ਕਿਵੇਂ ਕਰੀਏ ਉਹਦੇ ਲਈ ਇੱਕ ਸ਼ਕਤੀ ਚਾਹੀਦੀ ਸੀ ਦਲ ਚਾਹੀਦਾ ਸੀ ਫੋਰਸ ਚਾਹੀਦੀ ਸੀ ਕਿਉਂਕਿ ਸਮੇਂ ਦੀ ਹਕੂਮਤ ਅੰਗਰੇਜ਼ ਮਹਾਂਤਾਂ ਦੀ ਪਿੱਠ ਥਾਪੜਦਾ ਸੀ ਉਹ ਉਹਨਾਂ ਨੇ ਬਿਠਾਏ ਹੋਏ ਸੀ ਇਸ ਲਈ ਬੜਾ ਔਖਾ ਸੀ ਇਹ ਸੰਘਰਸ਼ ਕਰਨਾ ਉਹਦੇ ਲਈ ਸ਼੍ਰੋਮਣੀ ਕਮੇਟੀ ਨੇ ਆਪਣੇ ਹੋਂਚਣ ਤੋਂ ਬਾਅਦ ਕਰੀਬ ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਜਿਹਦਾ ਨਾਂ ਪਹਿਲਾਂ ਪੰਥਕ ਸੇਵਕ ਦਲ ਰੱਖਿਆ ਫਿਰ ਅਕਾਲੀ ਦਲ ਰੱਖਿਆ ਗਿਆ 1922 ਚ ਆ ਕੇ ਸ਼੍ਰੋਮਣੀ ਅਕਾਲੀ ਦਲ ਬਣਿਆ ਇਹ ਪਾਰਟੀ ਦਾ origin ਜਿਹੜਾ ਉਸ ਜਗ੍ਹਾ ਤੋਂ ਹੋਇਆ ਹੋਂਦ ਉੱਥੇ ਆ ਸ੍ਰੀ ਅਕਾਲਤਾ ਸਾਹਿਬ ਤੇ ਅਕਾਲੀ ਸ਼ਬਦ ਦੀ ਜਿਹੜੀ ਡੈਫੀਨੀਸ਼ਨ ਉਹ ਸੱਜਣ ਸ਼ਾਇਦ ਨਹੀਂ ਜਾਣਦੇ ਕਿ ਅਕਾਲੀ ਕਹਿੰਦੇ ਕਿ ਨੂੰ ਨੇ ਅਕਾਲੀ ਕੇਵਲ ਅਕਾਲਪੁਰਖ ਨੂੰ ਮੰਨਣ ਵਾਲਾ ਅਕਾਲੀ ਸ੍ਰੀ ਅਕਾਲਤਾ ਸ਼ਬਦ ਦੇ ਸਿਧਾਂਤ ਮੀਰੀ ਪੀਰੀ ਦਾ ਧਾਰਨੀ ਹੋ ਕੇ ਚੱਲਣ ਵਾਲਾ ਅਕਾਲੀ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਤੇ ਅਟੁੱਟ ਵਿਸ਼ਵਾਸ ਰੱਖਣ ਵਾਲਾ ਉਹ ਅਕਾਲੀ ਕਿਆ ਗਿਆ ਉਹਨਾਂ ਅਕਾਲੀ ਵੀਰਾਂ ਨੇ ਫਿਰ ਅਕਾਲੀ ਸ਼ਰੋਮਣੀ ਅਕਾਲੀ ਦਲ ਦੇ ਯੋਧਿਆਂ ਨੇ 5 ਸਾਲ ਖੂਨ ਡੋਲਮਾ ਜਿਹੜਾ ਸੰਘਰਸ਼ ਕੀਤਾ ਆਜ਼ਾਦ ਕਰਾਇਆ ਗੁਰੂ ਘਰ ਮੈਂ ਉਸ ਤਫਸੀਲ ਨਾ ਜਾਣਾਂ ਸਾਰੇ ਇਤਿਹਾਸ ਨੂੰ ਜਾਣਦੇ ਹੋ ਉਹ ਹਾਲਾਤੇ ਬਣਦੇ ਕਿ ਲੰਮਾ ਸਮਾਂ ਉਹ ਵਿਚਾਲਾ ਜਿਹੜਾ ਨੰਗੇ ਉਹਦਾ ਲੰਮਾ ਮੈਂ ਨਾ ਜਾਣਾਂ ਕਿਉਂਕਿ ਸਮਾਂ ਘਟ ਹੈ ਉਹਨਾਂ ਹਾਲਾਤਾਂ ਮੁਤਾਬਕ ਹੁਣ ਕੁਝ ਸਮੇਂ ਤੋਂ ਹਾਲਾਤ ਬਣੇ ਨੇ ਸਾਡੀ ਜਿਹੜੀ ਉਹ ਸੰਤਾ ਸ਼ਰੋਮਣੀ ਗੁਰਦੁਆਰਾ ਬੰਦੇ ਕਮੇਟੀ ਉਹਦੇ ਵਿੱਚ ਆਪਣਾ ਨਿੱਜੀ ਦਖਲ ਇਹਨਾਂ ਕੋਈ ਪਰਿਵਾਰ ਨੇ ਵਧਾ ਲਿਆ ਕਿ ਉਹਦੇ ਵਿੱਚ ਇਹਨਾਂ ਦਖਲ ਮਨਮਾਨੀ ਦੇ ਨਾਲ ਉਹ ਤੇ ਫੈਸਲੇ ਹੁੰਦੇ ਕਿਸੇ ਪ੍ਰਧਾਨ ਦੀ ਜੇ ਬੈਠੇ ਨੇ ਕਮਾਲਪੁਰਾ ਸਾਹਿਬ ਜਾਂ ਹੋਰ ਇਹਨਾਂ ਦੇ ਸਾਥੀ ਮਨਮਾਨੀ ਨਾਲ ਐਗਜ਼ੀਕਟਿਵ ਦੇ ਫੈਸਲੇ ਕਰਾਏ ਜਾਂਦੇ ਵੀ ਆ ਫੈਸਲਾ ਕਰੋ ਆਏ ਜਥੇਦਾਰ ਨੂੰ ਲਾਓ ਇਹਨੂੰ ਲਾ ਦਿਓ ਕਿ ਦਾਣਾ ਸ਼ਰਬਈਆ ਸਿੱਧਾ ਦਖਲ ਹੋ ਗਿਆ ਸ਼ਰੋਣੀ ਕਮੇਟੀਜ਼ ਉਹਦਾ ਕਾਰਨ ਕਿ ਆਕਾਲੀ ਦਲ ਸ਼ਰੋਣੀ ਆਕਾਲੀ ਦਲ ਵੀ ਬੇਵਸ ਹੋ ਕੇ ਰਹਿ ਗਿਆ ਸੰਘਰਸ਼ ਕਰਨਾ ਸੀ ਜਿਸ ਨੇ ਉਹਨਾਂ ਸਿਧਾਂਤਾਂ ਦੀ ਪਹਿਰੇਦਾਰੀ ਕਰਨੀ ਸੀ ਉਹ ਆਪ ਨਿੱਜੀ ਮਫਾਦਾਂ ਕਾਰਨ ਆਪ ਉਹਦੇ ਕਾਬਜ ਹੋ ਕੇ ਬਹਿ ਗਏ ਵਰਕਰ ਦੇਖਦੇ ਰਹੇ ਲੀਡਰ ਵਿਚਾਰੇ ਬੜੀਆਂ ਕੋਸ਼ਿਸ਼ਾਂ ਕਰਦੇ ਰਹੇ ਆ ਸਾਰੀ ਲੀਡਰਸ਼ਿਪ ਬੈਠੀ ਅੱਜ ਦੀ ਨਹੀਂ 10 ਸਾਲ ਦੀ ਲੱਗੀ ਹੋਈ ਹੈ ਕਿਉਂਕਿ ਘਰ 'ਚ ਬੈਠ ਕੇ ਪਹਿਲਾਂ ਵੈਸੇਲਾ ਕਰੀਦਾ ਉਹਨਾਂ ਨੂੰ ਸਮਝਾਉਣ ਦਾ ਯਤਨ ਕਰੀਦਾ ਆਪਣੇ ਵੱਲੋਂ ਜੋੜ ਦੇ ਕੇ ਗੱਲ ਕਹੀ ਦੀ ਐ ਪਰ ਆਵਾਜ਼ ਨਾ ਸੁਣੀ ਗਈ ਗੱਲ ਨਾ ਮੰਨੀ ਗਈ ਅਖੀਰ ਨੂੰ ਇਹ ਫੈਸਲਾ ਜਿਹੜਾ ਕੱਲ ਦਾ ਸਭ ਤੇ ਹੋਣ ਵਾਸਤੇ ਗਿਆ ਉਹ ਫੈਸਲਾ ਜਿਹੜਾ ਹੁਣ 2 ਦਸੰਬਰ 2024 ਨੂੰ ਹੋਇਆ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਫੇਰ بڑے ਭਲੇਖੇ ਪਾਏਗਾ ਅੱਜ ਵੀ ਜਿਹੜੇ ਆ ਇੱਕ ਜਿਹੜਾ ਮੈਂ ਕਹਾਂ ਵੀ ਪਘੌੜਾ ਦਲ ਜਿਹਦਾ 12 ਤਰੀਕ ਨੂੰ ਨਵਾਂ ਪ੍ਰਧਾਨ ਉਹਨਾਂ ਨੇ ਬਣਾਉਣਾ ਆਪਣਾ ਅਕਾਲੀ ਦਲ ਨਹੀਂ ਉਹ ਕਿਸੇ ਮੌਕੇ ਬਾਦਲਰ ਬਣਾ ਲਿਆ ਹੁਣੋਂ ਪਗੌੜਾ ਚੱਲਿਆ ਪਗੌੜਾ ਕਾਹ ਤੋਂ ਐ ਸ੍ਰੀ ਅਕਾਲਤਾ ਸਭ ਦੇ ਹੁਕਮ ਨਾਮੇ ਤੋਂ ਚਲੋ ਜੀ ਅਸੀਂ ਤਾਂ ਮੰਨ ਲਈ ਹੁਣ ਸਾਨੂੰ ਫਿਰ ਤੁਸੀਂ ਪਗੌੜੇ ਕਹਿੰਦੇ ਹੋ ਅਸੀਂ ਤਾਂ ਸੇਵਾ ਵੀ ਕਰ ਲਈ ਪਰ ਸੇਵਾ ਕਰ ਲਈ ਜੂਰ ਬਾਣੀ ਦੇ ਅੰਦਰ ਕਹਿੰਦੇ ਨੇ ਜਨਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆ ਗੱਲੀਆਂ ਸੀ ਚੰਗੀਆਂ ਅਚਾਰੀ ਬੁਰੀਆਂ ਮਨੋਕ ਸੁਧਾ ਕਾਲੀਆਂ ਵਾਰੋ ਚਿਟਵੜੀਆਂ ਇਹੋ ਲੋਕ ਨੇ ਗੱਲਾਂ ਮੋਮੋ ਠਗਣੀਆਂ ਗੱਲਾਂ ਕਹਿੰਦੇ ਨੇ ਅਕਾਲ ਤਖਸ ਨੂੰ ਸਮਰਪਤਾਂ ਪਰ ਅਕਾਲ ਤਖਸ ਦੇ ਹੁਕਮਨਾਮੇ ਤੋਂ ਭੱਜੇ ਕੌਣ ਜਿਸ ਦਿਨ ਦੀ ਅਕਾਲ ਤਖਸ ਸਾਡੇ ਹੁਕਮ ਦਾ ਕਮੇਟੀ ਬਣੀ ਸੱਤ ਮੈਂਬਰੀ 2 ਮਹੀਨੇ ਚੋੜਨਾ ਹੁਣ ਅੱਜ ਮੀਟਿੰਗ ਹੁਣ ਦਿੱਤੀ ਅਸੀਂ ਬੜੀ ਕੋਸ਼ਿਸ਼ ਕੀਤੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੋ ਮੁਖੀ ਬਣਾਏ ਸਨ ਪ੍ਰਧਾਨ ਐ ਜੀ ਪੀ ਸੀ ਨਾ ਮੰਨੇ ਅਖੀਰ ਨੂੰ ਜਦੋਂ ਕੀਤੀ ਮੀਟਿੰਗ ਕੀਤੀ ਕਹਿੰਦੇ ਵੀ ਆਪਣਾ ਇਹ ਆਪਾਂ ਜਿਹੜੀ ਉਹਨਾਂ ਨੇ ਭਰਤੀ ਕੀਤੀ ਹੈ ਉਹਦੀ ਆਪਾਂ ਵੈਰੀਫਿਕੇਸ਼ਨ ਕਰ ਲੈਨੇ ਆ ਪਹਿਲੀ ਗੱਲ ਤਾਂ ਇਹ ਭਗੌੜੇ ਜਿਹੜੀ ਮੈਂ ਬੇਨਤੀ ਕੀਤੀ ਹੈ ਅਕਾਲ ਤਖਸਾ ਹੁਕਮ ਸੀ ਕਿ ਇਹ ਸੱਤ ਮੈਂਬਰੀ ਕਮੇਟੀ ਦੀ ਰਾਹੀਂ ਇਹ ਭਰਤੀ ਅਰੰਭ ਕਰਨਗੇ ਪਰ ਉਹਨਾਂ ਨੇ ਜਿਹੜੀ ਲੀਡਰਸ਼ਿਪ ਨਾਤਕਤਕਾਰ ਗਵਾ ਚੁੱਕੀ ਸੀ ਜਿਦਾ ਹਾਲਾਂ ਹੁਕਮਨਾਮਾ ਸੀ ਪਰ ਉਸੇ ਨਾਤਕਤਕਾਰ ਗਵਾ ਚੁੱਕੀ ਲੀਡਰਸ਼ਿਪ ਨੇ ਭਰਤੀ ਅਰੰਭ ਕਰਤੀ ਆਪਣੀ ਮਰਜ਼ੀ ਨਾਲ ਲਗਾਤਾਰ ਕਰਦੇ ਰਹੇ ਕੋਈ ਨਹੀਂ ਸੁਣੀ ਬਥੇਰਾ ਕੋਸ਼ਿਸ਼ ਕੀਤੀ ਵੀ ਇਹ ਨਾ ਕਰੋ ਮੀਟਿੰਗ ਨਾ ਹੋਣ ਦਿੱਤੀ ਮੀਟਿੰਗ ਹੋਈ ਲੰਮਾ ਗੱਲਾਂ ਮੈਂ ਉਸ ਪਾਸੇ ਨੇ ਜਾਵਾਂ ਅਕੀਨ ਨੂੰ ਦੋ ਸੱਜਣਾਂ ਦਾ ਅਸਤੀਫਾ ਦੇ ਗਏ ਹੁਣ ਰੌਲਾ ਪਾਉਂਦੇ ਨੇ ਲੋਕਾਂ ਚ ਗਲਤ ਪਰਮਪਲੇਖਾ ਜੋ ਪਹਿਲਾਂ ਕੀਤਾ ਜਾ ਰਿਹਾ ਕਹੋ ਜੀ 7 ਮੈਂਬਰੀ ਕਮੇਟੀ ਬਣਾਈ ਸੀ ਇਹ ਤਾਂ ਨਿਗਰਾਨ ਕਮੇਟੀ ਸੀ 5 ਮੈਂਬਰੀ ਦਾ ਕੋਈ ਕਮੇਟੀ ਨਹੀਂ ਸੀ ਜੇ 7 ਵਿੱਚੋਂ ਦੋ ਸੱਜਣ ਰਜ਼ਾਇਨ ਕਰਦੇ ਤੇ ਪੰਜ ਰਹਿ ਗਏ ਤੇ ਬਾਕੀ ਡਿਫੰਕਟ ਹੋ ਗਈ ਭੰਗ ਹੋ ਗਈ ਉਹਨਾਂ ਦੀ ਕੋਈ ਆਪਣੀ ਹਰੇਕ ਦੀ ਅਕਾਲਤਾ ਸਭ ਵੱਲੋਂ ਨਾ ਲੈ ਕੇ ਬਣਾਏ ਗਏ ਨੇ ਇਹ ਨਹੀਂ ਵੀ ਇੱਕ ਜਿਹੜਾ ਮੁਖੀ ਆ ਉਹਦੀ ਮਰਜ਼ੀ ਨਾਲ ਕਮੇਟੀ ਬਣੀ ਆ ਇਸ ਲਈ ਭਰਾਵੋ ਇਹ ਵੀ ਭਲੇਖਾ ਪਿਆ ਕੀਤਾ ਜਾ ਰਿਹਾ ਇਹਨਾਂ ਗੱਲਾਂ ਤੋਂ ਸचेਤ ਹੋ ਕੇ ਇਹਨਾਂ ਗੱਲਾਂ ਤੇ ਤੁਸੀਂ ਸਾਰੇ ਸਮਝਦੇ ਵੀ ਹੋ ਪਰ ਇੱਕ ਗੱਲ ਆਖਰ ਦੇ ਵਿੱਚ ਕਹਿ ਕੇ ਮੈਂ ਆਪਣੀ ਬੇਨਤੀ ਸਮਾਪਤ ਕਰਾਂ ਅੱਜ ਹਾਲਾਤੇ ਬਣ ਗਏ ਨੇ ਜਿੱਥੇ-ਜਿੱਥੇ ਵੀ ਆਵਾਜ਼ ਇਸ ਲਈ ਆਕਾਉਂਤਾ ਸਭ ਨੂੰ ਬਣਾਈ ਜਾਂ ਜ਼ਿੰਮੇਵਾਰੀ ਲਈ ਜਾਂ ਸੇਵਾ ਲਈ ਇਹ ਭਰਤੀ ਕਮੇਟੀ ਜਾਂਦੀ ਹੈ ਤਾਂ ਸੰਗ ਦਾ ਤੁਹਾਡੇ ਮਹੰਗੂ ਉਮੜ ਕੇ ਆਉਂਦੀਆਂ ਨੇ ਉਹਨਾਂ 'ਚ ਧੋਖਲੇ ਪੈਦਾ ਹੋ ਗਏ ਔਰ ਉਹਨੇ ਕਿਹਾ ਜਲਦੀ ਜਲਦੀ ਆਪਣਾ ਪ੍ਰਧਾਨ ਝੂਠਾ ਸੱਚਾ ਬਣਾ ਲੀਏ ਕਹਿੰਦੇ ਜੀ ਹੁਣ ਸੀ ਪਹਿਲਾਂ 35 ਲੱਖ ਫਿਰ 27 ਲੱਖ ਦੀ ਭਰਤੀ ਕਰ ਲਈ ਜੀ ਕੋਈ ਭਾਈ ਵੀ 95 ਲੱਖ ਦੀ ਕਰ ਲੋ ਕਾਗਜ਼ਾਂ ਜੋ ਮਰਜ਼ੀ ਕਰੀ ਜਾਓ ਉਹ ਅਕਾਲੀ ਦਲ ਨਹੀਂ ਉਹ ਪਗੌੜਾ ਦਾਲੇ ਸ਼੍ਰੋਮਣੀ ਅਕਾਲੀ ਦਲ ਜਿਹੜਾ 1920 ਬਣਿਆ ਸੀ ਆਕਾਲਤ ਉਸੇ ਹੁਕਮ ਅਦਾਵ ਕੋ ਦੀ ਪੁਨਰ ਸਿਰਜੀਤੀ ਆ ਸਮਝੜੀ ਪੰਜ ਮੈਂਬਰੀ ਕਮੇਟੀ ਨਾਲ ਹੀ ਭਰਤੀ ਆਰੰਭ ਕੀਤੀ ਹੈ ਤੁਸੀਂ ਕਰਨੀ ਹੈ ਉਹ ਮੁੜ ਸਿਰਜੀਤ ਹੋਣਾ ਉਹ ਤੇ ਸਾਰੇ ਲੜ ਕੇ ਪਹਿਰਾ ਦੋ ਇਹ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਵਾਸਤੇ ਆਇਆ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਉਹੀ ਸਿਧਾਂਤਾਂ ਵਾਲਾ ਕਿ ਇੱਕ ਲਹਿਰ ਪੈਦਾ ਹੋਵੇ ਸੇਵਾ ਦੀ ਕੁਰਬਾਨੀਆਂ ਦੀ ਔਰ ਤਿਆਗ ਦੀ ਇਹ ਸਾਡਾ ਮੁੱਢਲੇ اصول ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹ ਆਪਣੇ ਚ ਭਰ ਕੇ ਸੇਵਾ ਲਈ ਸਾਰੇ ਅੱਗੇ ਆਓ ਹਰ ਘਰ ਦੇ ਵਿੱਚੋਂ ਮੈਂਬਰ ਬਣੇ ਇੱਕ ਨੀਜੀ ਦੀ 18 ਸਾਲ ਦੀ ਜਾਜੂ ਸਾਡੀ ਬੱਚੀ ਹੈ ਜਾਂ ਨੌਜਵਾਨ ਬੱਚਾ ਹੈ ਬਜ਼ੁਰਗ ਆ ਭਾਵੇਂ ਸਾਰੇ ਦੇ ਮੈਂਬਰ ਬਣੋ ਸ਼ਕਤੀ ਬਣੋ ਦਲ ਦਾ ਮਤਲਬ ਹੈ ਸ਼ਕਤੀ ਹੈ ਉਹ ਫੋਰਸ ਹੈ ਉਹ ਬਣ ਕੇ ਆਪਾਂ ਜਿਹੜੇ ਆਉਣ ਵਾਲਾ ਸਮਾਂ ਉਹ ਗੁਰੂ ਘਰਾਂ ਦੀ ਸੇਵਾ ਆ ਥੋੜੇ ਸਮੇਂ ਬਾਅਦ ਐਜੀਪੀਸੀਆਂ ਚੋਣਾ ਵੀ ਹੋਣੀਆਂ ਨੇ ਉਹਦੇ ਵਾਸਤੇ ਚੰਗੇ ਕਿਰਦਾਰ ਦੇ ਜਿਹੜੇ ਸਾਡੇ ਸਜਣ ਲੈ ਗੁਰਮਤ ਸਜਣ ਲੈ ਉਹਨਾਂ ਨੂੰ ਤੁਸੀਂ ਖੜੇ ਕਰੋ ਔਰ ਉਹਨਾਂ ਨੂੰ ਅੱਗੇ ਲਿਆਓ ਤਾਂ ਕਿ ਜਿਹੜਾ ਨਿਗਾਰ ਆ ਗਿਆ ਅੱਜ ਦਿੱਲੀ ਦੀ ਸਰਕਾਰ ਨਾਸ਼ਰੋਣੀ ਕਮੇਟੀ ਦੀ ਸੁਣਦੀ ਐ ਅਕਾਲੀ ਦਲ ਦੀ ਉਹਨਾਂ ਨੂੰ ਕੋਈ ਪਰਵਾਹ ਨਹੀਂ ਕਿਉਂਕਿ ਕਮਜ਼ੋਰ ਬੰਦੇ ਦੀ ਕੋਈ ਗੱਲ ਨਹੀਂ ਸੁਣਦਾ ਅੱਖ ਝੱਕ ਪਾ ਕੇ ਕੋਈ ਲੀਡਰ ਬਣ ਨਹੀਂ ਸਕਿਆ ਅੱਜ ਕਿਉਂਕਿ ਸਾਰੇ ਦਾਗਦਾਰ ਨੇ ਸਾਰਿਆਂ 'ਚ ਕਮਜ਼ੋਰੀਆਂ ਨੇ ਆਓ ਸ਼ਕਤੀ ਬਣੋ ਉਸ ਇਹਨਾਂ ਅਗਵਾ ਨੂੰ ਜਿਹੜੀ ਤੁਹਾਡੀ ਹਿਸਮਤ ਆਗੂ ਬਣਨਗੇ ਪਾਰਟੀ ਤੋਂ ਬਾ ਡੈਲੀਗੇਟ ਚੁਣਨਗੇ ਆਪਣੇ ਉਗਵਾਈ ਕਰਨਗੇ ਆਪਾਂ ਉਹਨਾਂ ਦਾ ਸਾਥ ਦਈਏ ਤਾਂ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਸ਼ਕਤੀ ਪੰਜਾਬ ਵਿੱਚ ਜੋ ਪਹੰਚ ਤੇ ਪੰਜਾਬ ਦੀ ਆਵਾਜ਼ ਬਣ ਕੇ ਨਿਕਲੇਗਾ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਗੁਜਾਰਸ਼ ਹੈ ਕਿ ਇਹਦੇ ਡਟ ਕੇ ਪਿਆਰਾ